ਤੁਸੀਂ ਇਹ ਨੁਸਖਾ ਦੇਖ ਰਹੇ ਹੋ ਨਾ, ਇਹ ਨੁਸਖਾ ਆਪਾਂ ਬਣਾਉਣ ਜਾ ਰਹੇ ਹਾਂ ਉਹਨਾਂ ਕੁੜੀਆਂ ਲਈ ਜਿਨ੍ਹਾਂ ਕੁੜੀਆਂ ਦੇ ਛਾਤੀ ਦਾ ਸਾਈਜ਼ ਬਹੁਤ ਘੱਟ ਆ, ਛਾਤੀ ਦਾ ਸਾਈਜ਼ ਨਹੀਂ ਵੱਧਦਾ, ਛਾਤੀ ਬਹੁਤ ਜ਼ਿਆਦਾ ਢਿੱਲੀ ਹੋ ਗਈ ਆ, ਜਾਂ ਜਿੰਨੀਆਂ ਕੁੜੀਆਂ ਦੇ ਛਾਤੀ ਦੇ ਵਿੱਚ ਦੁੱਧ ਘੱਟ ਆਉਂਦਾ, ਬੱਚੇ ਨੂੰ ਪੂਰੀ ਫੀਡ ਨਹੀਂ ਦੇ ਸਕਦੇ। ਤਾਂ ਜਿਹੜਾ ਤੁਸੀਂ ਇਹ ਨੁਸਖਾ ਦੇਖ ਰਹੇ ਹੋ ਨਾ, ਇਹ ਨੁਸਖੇ ਨੂੰ ਲਗਾਤਾਰ 1 ਮਹੀਨਾ ਵਰਤੋ। 1 ਮਹੀਨੇ ਦੇ ਵਿੱਚ ਵਿੱਚ ਨਾਲੇ ਤਾਂ ਤੁਹਾਡੇ ਸਰੀਰ 'ਚ ਜਿੰਨੀ ਕਮਜ਼ੋਰੀ ਆ ਗਈ ਆਪਰੇਸ਼ਨ ਤੋਂ ਬਾਅਦ ਜਾਂ ਕੰਮ ਕਰਨ ਤੋਂ ਬਾਅਦ ਸਰੀਰ ਜਲਦੀ ਥੱਕ ਜਾਂਦਾ, ਉਹ ਵੀ ਠੀਕ ਹੋ ਜਾਊਗਾ। ਦੂਸਰੇ ਨੰਬਰ ਤੇ ਜੇ ਕੰਮ ਕਰਨ ਤੋਂ ਬਾਅਦ ਬਹੁਤ ਜ਼ਿਆਦਾ ਜਲਦੀ ਥੱਕ ਜਾਂਦੇ ਹੋ, ਨੀਂਦ ਛੇਤੀ ਆਉਣ ਲੱਗ ਜਾਂਦੀ ਹੈ, ਤੁਹਾਡੇ ਲੱਤਾਂ ਬਾਹਾਂ ਦੇ ਵਿੱਚ, ਪੂਰੇ ਸਰੀਰ ਦੇ ਜੋੜਾਂ ਦੇ ਵਿੱਚ ਦਰਦ ਰਹਿੰਦਾ ਹੈ, ਢੂਈ ਦੇ ਵਿੱਚ ਦਰਦ ਰਹਿੰਦਾ ਹੈ, ਗੈਸ ਤੇਜ਼ਾਬ ਬਣਦਾ ਹੈ, ਕਬਜ਼ੀ ਰਹਿੰਦੀ ਹੈ, ਜਾਂ ਚਿਹਰੇ ਤੇ ਛਾਈਆਂ ਪੈ ਗਈਆਂ, ਦਾਗ ਬਣ ਗਏ, ਫੁੰਸੀਆਂ ਹੋ ਗਈਆਂ, ਜਾਂ ਤੁਹਾਡਾ ਚਿੱਤ ਬੇਚੈਨ ਰਹਿੰਦਾ ਹੈ, ਕਿਤੇ ਜੀ ਨਹੀਂ ਲੱਗਦਾ, ਤਾਂ ਇਹ ਨੁਸਖੇ ਨੂੰ ਤੁਸੀਂ ਲਗਾਤਾਰ 1 ਮਹੀਨਾ ਖਾਓ। ਇਹ ਹੋਣ ਵਾਲੀਆਂ ਤੁਹਾਡੇ ਸਰੀਰ ਦੇ ਵਿੱਚ ਸਾਰੀਆਂ ਬਿਮਾਰੀਆਂ ਨੂੰ ਇਹ ਨੁਸਖੇ ਨੇ ਬਿਲਕੁਲ ਖਤਮ ਕਰ ਦੇਣਾ। ਇਹ ਬਹੁਤ ਵਧੀਆ 100% ਦੇਸੀ ਆਯੁਰਵੈਦਿਕ ਜੜੀਆਂ ਬੂਟੀਆਂ।